ਇਹ ਰੇਡਿਓ ਕਿੰਨਾ ਸਾਲ ਪੁਰਾਣਾ?
ਇਹ ਹੋਏਗਾ ਜੀ 74 75 ਦਾ।
ਪੁਰਾਣੀ ਪੀੜ੍ਹੀ ਅਗਰ ਇਹਨਾਂ ਤਸਵੀਰਾਂ ਨੂੰ ਦੇਖ ਰਹੇ, ਉਹਨਾਂ ਨੂੰ ਇਹ ਪਤਾ ਨਹੀਂ ਹੋਣਾ ਇਹਨੂੰ ਕੀ ਕਹਿੰਦੇ ਆ, ਦੱਸਣਾ।
ਇਹ ਰਿਕਾਰਡ ਹੈ ਜੀ।
ਇਹੋ ਜਿਹੇ ਰਿਕਾਰਡ ਕਿੰਨੇ ਰੱਖੇ ਸੀ?
ਇਹ ਜੇ ਮੇਰੇ ਕੋਲੇ 500 ਦੇ ਕਰੀਬ ਰਿਕਾਰਡ ਨੇ ਜੀ।
ਸਾਰੇ ਚੱਲਦੇ ਆ?
ਸਾਰੇ ਚੱਲਦੇ ਆ ਜੀ। ਇਹ ਪੱਥਰ ਦੇ ਰਿਕਾਰਡ ਜਿਹਨੂੰ ਕਹਿੰਦੇ ਸੀਗੇ।
ਇਹ ਪੱਥਰ ਦਾ ਹੈ?
ਹਾਂਜੀ, ਪੱਥਰ ਦੇ ਆਏ, ਫਿਰ ਲਾਖ ਦੇ ਆਏ, ਫਿਰ ਪਲਾਸਟਿਕ ਦੇ ਆਏ। ਸਭ ਤੋਂ ਪਹਿਲਾ ਮਾਡਲ ਆ ਜੀ ਇਹ ਨੈਸ਼ਨਲ ਪੈਨਾਸੋਨਿਕ।
ਹਾਂ, 1980 ਦਾ। ਇਹ ਜਾਪਾਨ ਦੀ ਟੈਕਨੋਲੋਜੀ ਦਾ ਸੀ।
1980 ਦਾ ਜੀ ਮਾਡਲ ਲਿਖਿਆ ਨਾਲ।
ਕੈਮਰਾ ਕਿੰਨੇ ਸਾਲ? ਇਹ ਕੈਮਰਾ ਬੜਾ ਪੁਰਾਣਾ ਹੈ।
ਇਹ ਸਰ, ਇਹ ਫਿਲਮ ਪੈਂਦੀ ਸੀ ਇਹਦੇ ਵਿੱਚ। ਇਹ 1952 ਦਾ ਜੀ ਇਹ।
ਤਰ੍ਹਾਂ ਤਰ੍ਹਾਂ ਦੇ ਤੁਸੀਂ ਸੈੱਟ ਰੱਖੇ ਨੇ, ਲਾਲ, ਕਾਲਾ।
70 72 5 ਤੱਕ ਆ ਇਹ।
ਇਹ ਸਕਰੀਨ ਦੇ ਵਿੱਚ ਮੈਸੇਜ ਆਂਦਾ ਹੁੰਦਾ ਸੀ ਅਗਰ ਕਿਸੇ ਨੂੰ ਅਸੀਂ ਕੰਟੈਕਟ ਕਰਨਾ। ਇਹ ਪੇਜਰ ਇੱਥੇ ਲੱਗ ਜਾਂਦਾ ਹੁੰਦਾ ਸੀ ਪੈਂਟ ਤੇ, ਤੇ ਇਸ ਦੇ ਉੱਤੇ ਸਕਰੀਨ ਹੈ ਇਹ ਜਿਹੜੀ ਲੱਗੀ ਹੋਈ ਹੈ, ਤਾਂ ਇਹ ਆਵਾਜ਼ ਕਰਦਾ ਸੀ, ਕਿਉਂਕਿ ਇਹ ਪੇਜਰ ਦਾ ਮਤਲਬ ਇਹ ਹੈ ਕਿ ਮੇਰੇ ਕੋਲ ਪੇਜਰ ਹੈ ਔਰ ਘਰ ਦੇ ਵਿੱਚ ਕਿਸੇ ਨੂੰ ਮੇਰੇ ਨਾਲ ਕੰਮ ਪੈ ਗਿਆ ਜਾਂ ਕਿਸੇ ਹੋਰ ਜਿਹੜਾ ਮੇਰਾ ਫਰੈਂਡ ਹੈ, ਉਹਨੂੰ ਪਤਾ ਵੀ ਮੇਰੇ ਕੋਲ ਪੇਜਰ ਨੰਬਰ ਹੈ। ਇਹਦੇ ਦਾ ਨੰਬਰ ਹੁੰਦਾ ਸੀ, ਉਹਦੇ ਕੋਲ ਨੋਟ ਹੁੰਦਾ ਸੀ। ਉਹ ਫੋਨ ਇਸ ਫੋਨ ਤੋਂ ਨੰਬਰ ਮਿਲਾਉਂਦਾ ਸੀ ਔਰ ਪੇਜਰ ਦੇ ਉੱਤੇ ਮੈਸੇਜ ਏਦਾਂ ਹੀ ਹੁੰਦਾ ਸੀ।
ਬਿਲਕੁਲ ਜੀ, ਬਿਲਕੁਲ।
ਇਹ ਰੇਲਵੇ ਦਾ ਟੈਲੀਫੋਨ ਹੈ?
ਇਹ ਰੇਲਵੇ ਦਾ ਜੀ। ਰੇਲਵੇ ਦੇ ਜੀ ਗਾਰਡ ਕੋਲੇ ਹੁੰਦੇ ਸੀਗੇ।
ਮੈਂ Ludhiana ਦੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਇੱਕ ਸੇਵਾ ਮੁਕਤ ਪ੍ਰੋਫੈਸਰ VarinderSingh ਨਾਲ ਤੁਹਾਨੂੰ ਮਿਲਾਉਣ ਜਾ ਰਿਹਾ, ਜਿਨ੍ਹਾਂ ਨੇ 1948 ਤੋਂ ਲੈ ਕੇ 1990 ਤੱਕ ਦੇ ਜਿੰਨੇ ਵੀ, ਚਾਹੇ ਉਹ ਇਲੈਕਟ੍ਰੋਨਿਕ ਗੈਜਟ ਕਈ ਤਰ੍ਹਾਂ ਦੇ ਹੋਣ, ਟੇਪ ਰਿਕਾਰਡ ਹੋਣ, ਚਾਹੇ ਕਈ ਤਰ੍ਹਾਂ ਦੇ ਰਿਕਾਰਡ ਹੋਣ, ਰੇਡਿਓ ਹੋਣ, ਟੀਵੀ ਹੋਣ, ਉਹ ਸਾਰਿਆਂ ਸਮਾਨ ਨੂੰ ਆਪਣੇ ਘਰ ਦੇ ਵਿੱਚ ਇੱਕ ਲਾਇਬ੍ਰੇਰੀ ਦੀ ਤਰ੍ਹਾਂ ਉਸ ਨੂੰ ਸਾਂਭ ਕੇ ਰੱਖਿਆ। ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ, ਕਈ ਤਰ੍ਹਾਂ ਦੇ ਪੁਰਾਣੇ ਰੇਡਿਓ ਨਜ਼ਰ ਆ ਰਹੇ ਨੇ, ਰੈਕ ਦੇ ਵਿੱਚ ਕਿਵੇਂ ਸੰਭਾਲ ਕੇ ਰੱਖੇ ਨੇ, ਔਰ ਕਈ ਤਰ੍ਹਾਂ ਦੇ ਟੈਲੀਫੋਨ ਜਿਹੜੇ ਪੁਰਾਣੇ ਜ਼ਮਾਨੇ ਦੇ ਵਿੱਚ ਚਾਹੇ ਉਹ ਅੰਗਰੇਜ਼ ਇਸਤੇਮਾਲ ਕਰਦੇ ਸੀ, ਚਾਹੇ ਉਹ ਜਿਵੇਂ ਜਿਵੇਂ ਟੈਕਨੋਲੋਜੀ ਚੇਂਜ ਹੁੰਦੀ ਗਈ ਉਹਨਾਂ ਸਾਲਾਂ ਦੇ ਵਿੱਚ, ਉਹ ਟੈਲੀਫੋਨ ਵੀ ਇੱਥੇ ਮੌਜੂਦ ਨੇ। ਗੱਲ ਉਹੀ ਹੈ ਕਿ ਭਾਵੇਂ ਅਜੋਕੇ ਸਮੇਂ ਦੇ ਵਿੱਚ ਮੋਬਾਈਲ ਫੋਨ ਨੇ ਮਿਊਜ਼ਿਕ ਪਲੇਅਰ, ਕੰਪਿਊਟਰ, ਕੈਮਰੇ, ਘੜੀਆਂ, ਇੱਥੋਂ ਤੱਕ ਕਿ ਕਈ ਰਿਸ਼ਤੇਦਾਰੀਆਂ ਤੱਕ ਖਤਮ ਕਰ ਦਿੱਤੀਆਂ ਹੋਣ, ਪਰ ਕੁਝ ਦਹਾਕਿਆਂ ਪਹਿਲੇ ਇਹਨਾਂ ਸਾਰੇ ਕੰਮਾਂ ਦੇ ਵੱਖ-ਵੱਖ ਗੈਜਟ ਆਉਂਦੇ ਸਨ। 1980 ਦੇ ਕਰੀਬ ਪਹਿਲੀ ਵਾਰ ਰੇਡਿਓ ਰਿਕਾਰਡ ਹੋਇਆ ਸੀ। 23 ਦਸੰਬਰ 1900 ਦੇ ਵਿੱਚ ਪਹਿਲੀ ਵਾਰ ਰੇਡਿਓ ਆਡੀਓ ਵੇਵ ਸੁਣਾਈਆਂ ਗਈਆਂ ਸੀ ਤੇ 1906 ਦੇ ਵਿੱਚ ਕ੍ਰਿਸਮਸ ਮੌਕੇ ਪਹਿਲਾ ਵਾਇਰਲੈਸ ਬ੍ਰੋਡਕਾਸਟ ਹੋਇਆ ਸੀ, ਜਿਸ ਨੂੰ ਇਲੈਕਟ੍ਰੋਨਿਕ ਮੀਡੀਆ ਦੇ ਯੁੱਗ ਦੀ ਸ਼ੁਰੂਆਤ ਵਜੋਂ ਜਾਣਿਆ ਜਾਂਦਾ ਸੀ। ਸੋ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇਹ ਇੱਕ ਰੇਡਿਓ ਹੈ ਜਿਹੜਾ ਕਾਫੀ ਪੁਰਾਣਾ ਹੈ ਔਰ ਮੈਂ ਨਾਲ ਨਾਲ ਗੱਲ ਵੀ ਕਰਾਂਗਾ ਜਿਹੜੇ ਸੇਵਾ ਮੁਕਤ ਪ੍ਰੋਫੈਸਰ ਨੇ VarinderSingh. ਇਹ ਕਿੰਨਾ ਕੁ ਸਮਾਨ ਤੁਸੀਂ ਇਹ ਪੂਰਾ ਇਕੱਠਾ ਕੀਤਾ ਹੋਇਆ, ਇੱਕ ਕਮਰੇ ਦੇ ਵਿੱਚ ਸਜਾਇਆ ਹੋਇਆ, ਔਰ ਕਿਵੇਂ ਇਹ ਪੋਸੀਬਲ ਹੋ ਸਕਿਆ, ਕਿੱਥੋਂ ਕਿੱਥੋਂ ਇਕੱਠਾ ਕੀਤਾ?
ਕੁਛ ਮੇਰੇ ਗ੍ਰੈਂਡਫਾਦਰ ਤੋਂ ਲੈ ਕੇ ਪਿਆ ਸੀਗਾ ਤੇ ਉਸ ਤੋਂ ਬਾਅਦ ਕੁਛ ਰਿਸ਼ਤੇਦਾਰੀਆਂ 'ਚ ਮਿਲ ਗਿਆ, ਕੁਛ ਮੈਂ ਪਰਚੇਜ ਕੀਤਾ ਜੀ। ਬਾਕੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਜਿੱਥੋਂ ਮਿਲਿਆ ਛੱਡਿਆ ਨਹੀਂ, ਲਿਆਂਦਾ।
ਅੱਛਾ, ਮੈਂ ਪਹਿਲੇ ਵੀ ਜਦੋਂ ਸ਼ੁਰੂਆਤ ਕੀਤੀ ਕਿ 1948 ਤੋਂ ਲੈ ਕੇ 1990 ਤੱਕ ਦਾ ਤੁਹਾਡੇ ਕੋਲ ਸਾਰਾ ਇਹ ਕਲੈਕਸ਼ਨ ਪਈ ਹੈ। ਪਹਿਲੇ ਤਾਂ ਮੈਂ ਰੇਡਿਓ, ਇਹ ਰੇਡਿਓ ਕਿੰਨਾ ਸਾਲ ਪੁਰਾਣਾ ਹੈ?
ਇਹ ਹੋਏਗਾ ਜੀ 74 75 ਦਾ ਜੀ। ਇਹ ਉਹ ਨੇ ਗਰਮ ਹੋ ਕੇ ਚੱਲਦਾ, ਗਰਮ ਹੋ ਕੇ ਚੱਲਦਾ।
ਗਰਮ ਹੋ ਗਏ।
ਜਦੋਂ ਟਿਊਨਿੰਗ ਸਹੀ ਹੋ ਜਾਂਦੀ ਹੈ, ਇਹਦੇ ਵਿੱਚ ਇੱਕ ਮੈਜਿਕ ਲਾਈਟ ਆ, ਇਹ ਛੋਟੀ ਹੋ ਜਾਂਦੀ ਆ।
ਹਾਂ ਹਾਂ।
ਦੇਖੋ ਮੂਵ ਕਰਦੀ ਹੈ ਨਾਲ ਨਾਲ। ਸਟੇਸ਼ਨ ਜਦੋਂ ਰੇਂਜ 'ਚ ਨਹੀਂ ਹੁੰਦਾ, ਲਾਈਟ ਵੱਡੀ ਹੋ ਜਾਂਦੀ, ਜਦੋਂ ਟਿਊਨ ਹੋ ਜਾਂਦਾ
ਅੱਛਾ, ਜਦੋਂ ਅਸੀਂ ਘੁਮਾਉਂਦੇ ਸੀ ਇਸ ਸੂਈ ਨੂੰ ਤੇ ਕਾਫੀ ਆਵਾਜ਼ਾਂ ਆਉਂਦੀਆਂ ਸੀ ਚੀਚੀ ਦੀਆਂ, ਹਨਾ?
ਲਾਈਟ ਇਦਾਂ ਕਰਦੀ ਹੈ।
ਇਹ ਆਵਾਜ਼, ਕਿਉਂਕਿ ਇਸ ਤਰ੍ਹਾਂ ਦੇ ਨਾਲ ਸਟੇਸ਼ਨ ਫੜਦਾ ਰੇਡੀਓ।
ਹਾਂਜੀ,
ਇਹ ਰਿਕਾਰਡ ਕਿੱਥੋਂ ਇਕੱਠੇ ਕੀਤੇ ਸੀ? ਬੜਾ ਮੁਸ਼ਕਲ ਹੋਇਆ ਹੋਣਾ।
ਇਹ ਪੰਜਾਬੀ ਰਿਕਾਰਡ ਤਾਂ ਜੀ ਮਿਲਦੇ ਨਹੀਂ, ਹਿੰਦੀ ਹਲੇ ਮਿਲ ਜਾਂਦੇ ਆ ਕਈਆਂ ਕੋਲੇ।
ਵੈਸੇ ਪੁਰਾਣੀ ਪੀੜ੍ਹੀ ਅਗਰ ਇਹਨਾਂ ਤਸਵੀਰਾਂ ਨੂੰ ਦੇਖ ਰਹੇ, ਉਹਨਾਂ ਨੂੰ ਇਹ ਪਤਾ ਨਹੀਂ ਹੋਣਾ ਇਹਨੂੰ ਕੀ ਕਹਿੰਦੇ ਆ, ਦੱਸਣਾ ਜਰਾ।
ਇਹ ਰਿਕਾਰਡ ਹੈ ਜੀ।
ਇਹੋ ਜਿਹੇ ਰਿਕਾਰਡ ਕਿੰਨੇ ਰੱਖੇ ਸੀ ਉਹ?
ਇਹ ਜੀ ਮੇਰੇ ਕੋਲੇ 500 ਦੇ ਕਰੀਬ ਰਿਕਾਰਡ ਨੇ ਜੀ, ਸਾਰੇ ਚੱਲਦੇ ਆ ਜੀ।
ਸਾਰੇ ਚੱਲਦੇ ਆ।
ਇਹ ਪੱਥਰ ਦੇ ਰਿਕਾਰਡ ਜਿਹਨੂੰ ਕਹਿੰਦੇ ਸੀਗੇ।
ਇਹ ਪੱਥਰ ਦਾ ਹੈ।
ਹਾਂਜੀ, ਪੱਥਰ ਦੇ ਆਏ, ਫਿਰ ਲਾਖ ਦੇ ਆਏ, ਫਿਰ ਪਲਾਸਟਿਕ ਦੇ ਆਏ।
ਹਾਂ ਹਾਂ ਹਾਂ। ਜਿਵੇਂ ਪਹਿਲੇ ਜਿਹੜੇ ਰੇਡਿਓ ਆਏ, ਜਿਹੜੇ ਟੇਪ ਰਿਕਾਰਡ ਆਏ, ਛੋਟੀ ਛੋਟੀ ਕੈਸਟ ਆਈ, ਹੁਣ ਪੈਨ ਡਰਾਈਵਾਂ ਆ ਗਈਆਂ।
ਸਭ ਤੋਂ ਪਹਿਲਾਂ ਆਈ ਚਾਬੀ ਵਾਲੀ ਗ੍ਰਾਮੋਫੋਨ, ਉਸ ਤੋਂ ਬਾਅਦ ਇਲੈਕਟ੍ਰੀਕਲ ਆ ਗਈ, ਇਲੈਕਟ੍ਰੋਨਿਕ ਜਿਹਨੂੰ ਆਪਾਂ ਕਹਿੰਦੇ ਆ।
ਹੂੰ
ਉਸ ਤੋਂ ਬਾਅਦ ਇਹਦੇ ਨਾਲ
ਹੂੰ
ਛੋਟੀ ਟੇਪ ਰਿਕਾਰਡਰ ਆਈ, ਜਿਹਨੂੰ ਇੱਟ ਵਰਗੀ ਟੇਪ ਰਿਕਾਰਡਰ ਅਸੀਂ ਕਹਿੰਦੇ ਸੀਗੇ।
ਹੂੰ।
ਇਹ ਇਹਦਾ ਮਾਈਕ ਸੀ। ਸਭ ਤੋਂ ਪਹਿਲਾ ਮਾਡਲ ਆ ਜੀ ਇਹ ਨੈਸ਼ਨਲ ਪੈਨਾਸੋਨਿਕ
ਅੱਛਾ, ਹਾਂ, 1980 ਦਾ। ਇਹ ਜਾਪਾਨ ਦੀ ਟੈਕਨੋਲੋਜੀ ਦਾ ਸੀ।
1980 ਦਾ ਜੀ ਮਾਡਲ ਲਿਖਿਆ ਨਾਲ। ਤੇ
Tape record mono model RQ 2309, Japan, 1980। ਹਾਂ, ਫਿਰ ਇਹ ਆ ਗਿਆ।
ਇਹ ਸੋਨੀ ਦਾ ਮਾਡਲ ਹੈ ਜੀ, ਇਸੇ ਦੇ ਵਿੱਚ
ਹਾਂ ਹਾਂ ਹਾਂ
ਸਿੰਗਲ ਟੇਪ ਰਿਕਾਰਡਰ। ਉਸ ਤੋਂ ਬਾਅਦ ਆ ਗਿਆ ਜੀ ਟੇਪ ਰਿਕਾਰਡਰ ਤੇ ਰੇਡੀਓ 2 in 1।
ਹਾਂ ਹਾਂ ਹਾਂ
ਜਿੱਦਾਂ ਆਹ ਪਿਆ ਤੁਹਾਡੇ ਕੋਲ, ਇਹ 3 in 1 ਹੈ।
ਹਾਂ ਹਾਂ। ਇਹ ਵੀ ਚੱਲਦਾ ਜੀ, ਇਹ ਪਲੇ ਕਰਾਂ, ਪਲੇ ਰਿਵਰਸ, ਇਹ ਰਿਕਾਰਡਿੰਗ ਹੈ ਸਭ। ਮੈਨੂੰ ਯਾਦ ਆ ਗਈ ਕਿ ਅਸੀਂ ਜਦੋਂ ਟੇਪ ਰਿਕਾਰਡ ਚਲਾਉਂਦੇ ਸੀ, ਪਹਿਲਾਂ ਤਾਂ ਮੈਂ ਕੈਸਟ ਦੇਖਾਂਗੀ, ਕੈਸਟ, ਇਹ ਕੈਸਟ ਹੁੰਦੀ ਸੀ।
ਕੈਸਟ ਆਹ ਕੈਸਟ ਹੈ ਜੀ।
ਹਾਂ, ਇਹ ਚਮਕੀਲਾ, ਇਹ ਤੁਸੀਂ ਚਮਕੀਲੇ ਦੀ ਕੈਸਟ ਰੱਖੀ ਹੈ?
ਹਾਂਜੀ ਬਿਲਕੁਲ ਜੀ, ਸਾਰਿਆਂ ਦੀਆਂ ਰੱਖਣੀਆਂ ਪੈਂਦੀਆਂ।
ਇਹ ਚੱਲਦੀ ਹੈ ਕਿ ਚਮਕੀਲੇ ਦੀ ਕੈਸਟ?
ਚੱਲਦੀ ਹੈ, ਚੱਲਦੀ ਹੈ ਜੀ, ਬਿਲਕੁਲ ਚੱਲਦੀ ਹੈ।
ਅੱਛਾ ਜੀ। ਪਹਿਲੇ ਅੱਛਾ, ਕਈ ਟੇਪ ਰਿਕਾਰਡ ਦੇ ਵਿੱਚ ਨਾ ਐਦਾਂ ਕੈਸਟ ਪੈਂਦੀ ਹੁੰਦੀ ਸੀ, ਇਹਦੇ ਵਿੱਚ ਸਿੱਧੀ ਪੈਂਦੀ ਹੈ।
ਹਾਂਜੀ, ਉਹਦੇ ਮੈਕੈਨਿਜ਼ਮ ਨੀਚੇ ਲੱਗਿਆ ਹੋਇਆ ਸੀ, ਇਹਦੇ ਉੱਪਰ
ਨੀਚੇ ਇਹਦੇ ਉੱਤੇ ਹੈੱਡ ਹੁੰਦਾ ਹੁੰਦਾ ਸੀ ਉੱਪਰ। ਅੱਛਾ, ਜਦੋਂ ਇਹ ਫੀਤੀ ਟੁੱਟ ਜਾਂਦੀ ਸੀ ਤਾਂ ਅਸੀਂ ਜੋੜਦੇ ਵੀ ਸੀ ਨੇਲ ਪਾਲਿਸ਼ ਦੇ ਨਾਲ, ਹਨਾ?
ਜੋੜ ਦਿੰਦੇ ਸੀ, ਜੋੜ ਦਿੰਦੇ ਸੀਗੇ।
ਇਹਦੇ ਤੇ ਸੀਡੀ ਵੀ ਪੈਂਦੀ ਇਹਦੇ 'ਚ?
ਸੀਡੀ ਵੀ ਪੈਂਦੀ ਹੈ ਜੀ।
ਇਹ ਖੋਲਣਾ, ਅੱਛਾ, ਇਹਦੇ ਚ ਸੀਡੀ, ਰੇਡਿਓ ਅਤੇ tape record.
CD, radio, Tape recorder, 3 in 1 ਹੈ।
3 in 1 ਹੈ। ਇਹ ਵੀ ਚੱਲਦਾ ਫਿਰ?
ਇਹ ਵੀ ਚੱਲਦਾ ਜੀ। ਸੀਡੀ ਰਿਮੋਟ ਨਾਲ ਚੱਲਦੀ ਹੈ ਜੀ। ਇਸ ਟਾਈਮ ਰਿਮੋਟ ਨਹੀਂ।
ਅੱਛਾ, ਰਿਮੋਟ ਹੈ। ਇਹ ਕੈਮਰਾ ਕਿੰਨੇ ਸਾਲ? ਇਹ ਕੈਮਰਾ ਬੜਾ ਪੁਰਾਣਾ ਹੈ।
ਇਹ ਸਰ, ਇਹ ਫਿਲਮ ਪੈਂਦੀ ਸੀ ਇਹਦੇ ਵਿੱਚ।
ਹਾਂ ਹਾਂ
ਇਹ 1952 ਦਾ ਜੀ ਇਹ।
50 52, 1952 ਦਾ।
ਇਹ ਬਲੈਕ ਐਂਡ ਵਾਈਟ ਫੋਟੋਆਂ ਖਿੱਚਦਾ ਸੀ।
ਹਾਂ
ਇਹ 12 ਜਾਂ 24 ਜਿਹੜੀ ਵੀ ਅਸੀਂ ਰੀਲ ਪਾਉਂਦੇ ਸੀਗੇ, ਕੈਮਰੇ ਤੇ ਡਿਪੈਂਡ ਕਰਦਾ, ਤੇ ਉਹ ਫੋਟੋ ਖਿੱਚਦੀ।
ਉਹ ਰੀਲ ਤੁਸੀਂ ਸੰਭਾਲ ਕੇ ਰੱਖੀ?
ਨਹੀਂ, ਰੀਲ ਇਸ ਟਾਈਮ ਮੇਰੇ ਕੋਲ।
ਅੱਛਾ, ਇਹ ਸਾਰਾ ਇਹ ਇੰਨੀ ਕਲੈਕਸ਼ਨ ਇਕੱਠੀ ਕਰਨੀ ਬੜੀ ਮੁਸ਼ਕਲ ਹੈ। ਇਹ ਪੁਰਾਣੇ ਟਾਈਮ ਦੇ ਫੋਨ ਹੈ ਸਾਰੇ, ਇਹ ਤਰ੍ਹਾਂ ਤਰ੍ਹਾਂ ਦੇ ਤੁਸੀਂ ਸੈੱਟ ਰੱਖੇ ਨੇ, ਲਾਲ, ਕਾਲਾ।
ਇਹ 70, 72, 5 ਤੱਕ ਆ ਇਹ ਉਦੋਂ ਹੁੰਦੇ ਸੀ। ਉਸ ਤੋਂ ਬਾਅਦ ਇਹ ਆ ਗਏ, ਮਾਡਲ ਚੇਂਜ ਹੋ ਗਿਆ, ਫਿਰ ਇਹ ਡਿਜੀਟਲ ਆ ਗਏ ਜੀ, ਬਟਨਾਂ ਵਾਲਾ।
ਡਿਜੀਟਲ ਆ ਗਿਆ, ਹਾਂ, ਬਟਨ ਵਾਲਾ, ਵਾਇਰਲੈਸ ਵਾਲਾ, ਕੋਰਡਲੈਸ ਆ ਗਿਆ।
ਉਸ ਤੋਂ ਬਾਅਦ ਆ ਗਏ ਜੀ ਕੋਰਡਲੈਸ ਆ ਗਏ। ਕਾਫੀ ਦੂਰ ਤੱਕ ਇਹਦੀ ਰੇਂਜ ਹੁੰਦੀ ਸੀ।
ਹੁਣ ਮੋਬਾਈਲ ਆ ਗਿਆ ਜੀ ਹੱਥਾਂ 'ਚ।
ਹੁਣ ਮੋਬਾਈਲ ਆ ਗਏ।
ਹਾਂ
ਉਸ ਤੋਂ ਬਾਅਦ ਜੀ ਇੱਕ ਵਿੱਚ ਵਿਚਾਲੇ ਹੋਰ ਆਏ ਸੀਗੇ ਪੇਜਰ।
ਹਾਂ, ਇਹ ਪੇਜ਼ਰ ਯਾਦ ਆ ਗਿਆ ਮੈਨੂੰ। ਹਾਂ ਹਾਂ ਹਾਂ।
ਇਹਦੇ ਤੇ ਮੈਸੇਜ ਜਿਹੜਾ ਸੀ ਡਿਸਪਲੇ ਹੋ ਜਾਂਦਾ ਸੀ ਕਿਹੜੇ।
ਇਹ 1995 96 ਦੇ ਵਿੱਚ ਸੀ ਇਹ ਪੇਜ਼ਰ, ਹਨਾ?
ਹਾਂਜੀ, ਇਹ ਥੋੜ੍ਹਾ ਹੀ ਟਾਈਮ ਇਹਦਾ ਦੌਰ ਰਿਹਾ। ਉਸ ਤੋਂ ਬਾਅਦ ਫਿਰ ਮੋਬਾਈਲ ਜਦੋਂ ਆ ਗਏ।
ਇਹਦਾ ਮੈਸੇਜ ਦੀ ਸਕਰੀਨ ਇਹ ਤੁਸੀਂ ਦੇਖ ਰਹੇ ਹੋ ਕਿ ਕਿਉਂਕਿ ਨੌਜਵਾਨ ਅੱਜ ਦੀ ਪੀੜ੍ਹੀ ਨੂੰ ਤਾਂ ਪਤਾ ਨਹੀਂ ਹੋਣਾ ਪੇਜ਼ਰ ਕੀ ਚੀਜ਼ ਹੈ। ਇਹ ਸਕਰੀਨ ਦੇ ਵਿੱਚ ਮੈਸੇਜ ਆਂਦਾ ਹੁੰਦਾ ਸੀ ਅਗਰ ਕਿਸੇ ਨੂੰ ਅਸੀਂ ਕੰਟੈਕਟ ਕਰਨਾ, ਇਹ ਪੇਜ਼ਰ ਇੱਥੇ ਲੱਗ ਜਾਂਦਾ ਹੁੰਦਾ ਸੀ ਪੈਂਟ ਤੇ, ਔਰ ਇਹ ਜਦੋਂ ਇੱਥੇ ਫਿੱਟ ਹੁੰਦਾ ਸੀ ਪੇਜ਼ਰ ਤੇ ਇਸ ਦੇ ਉੱਤੇ ਸਕਰੀਨ ਹੈ ਇਹ ਜਿਹੜੀ ਲੱਗੀ ਹੋਈ ਹੈ, ਤਾਂ ਇਹ ਆਵਾਜ਼ ਕਰਦਾ ਸੀ, ਕਿਉਂਕਿ ਇਹ ਪੇਜ਼ਰ ਦਾ ਮਤਲਬ ਇਹ ਹੈ ਕਿ ਮੇਰੇ ਕੋਲ ਪੇਜ਼ਰ ਹੈ ਔਰ ਘਰ ਦੇ ਵਿੱਚ ਕਿਸੇ ਨੂੰ ਮੇਰੇ ਨਾਲ ਕੰਮ ਪੈ ਗਿਆ ਜਾਂ ਕਿਸੇ ਹੋਰ ਜਿਹੜਾ ਮੇਰਾ ਫਰੈਂਡ ਹੈ ਉਹਨੂੰ ਪਤਾ ਵੀ ਮੇਰੇ ਕੋਲ ਪੇਜ਼ਰ ਨੰਬਰ ਹੈ, ਇਹਦੇ ਦਾ ਨੰਬਰ ਹੁੰਦਾ ਸੀ, ਉਹਦੇ ਕੋਲ ਨੋਟ ਹੁੰਦਾ ਸੀ, ਉਹ ਫੋਨ ਇਸ ਫੋਨ ਤੋਂ ਨੰਬਰ ਮਿਲਾਉਂਦਾ ਸੀ ਔਰ ਪੇਜ਼ਰ ਦੇ ਉੱਤੇ ਮੈਸੇਜ ਏਦਾਂ ਹੀ ਹੁੰਦਾ ਸੀ ਨਾ।
ਬਿਲਕੁਲ ਜੀ, ਬਿਲਕੁਲ। ਮੈਸੇਜ ਆ ਜਾਂਦਾ ਸੀ ਕਿਹੜੇ ਨੰਬਰ ਤੋਂ ਫੋਨ ਆਇਆ, ਫਿਰ ਉਹ ਜਾ ਕੇ PCO ਤੋਂ ਉਹਨੂੰ ਫੋਨ ਕਰਕੇ ਕੰਟੈਕਟ ਕਰ ਲੈਂਦਾ।
ਪਹਿਲੇ ਕੰਟੈਕਟ ਉਹ ਫੋਨ ਦੇ ਉੱਤੇ ਕਰਦਾ ਸੀ ਉੱਥੇ ਕੰਟਰੋਲ ਰੂਮ ਵਿੱਚ, ਜਿੱਥੇ ਇਹ ਫੋਨ ਜਿੱਥੇ ਕਾਲਾਂ ਜਾਂਦੀਆਂ ਉਹ ਜਿਵੇਂ ਹੂੰ
ਕੰਟਰੋਲ ਰੂਮ ਦੇ ਨੰਬਰ ਆ ਜਾਂਦਾ ਸੀਗਾ। ਜਿਹਦਾ ਮੇਰਾ ਨੰਬਰ ਆ, ਮੈਂ ਪੇਜਰ ਕੀਤਾ, ਮੇਰਾ ਨੰਬਰ ਆ ਗਿਆ, ਮੈਨੂੰ ਉਹਨਾਂ ਨੇ ਫੋਨ ਕਰਨਾ ਮੇਰਾ ਨੰਬਰ ਦੇਖ ਕੇ ਕਿਤੋਂ ਵੀ PCO ਤੋਂ।
ਹੂੰ ਹੂੰ ਇਹਦੇ ਤੇ ਟੈਲੀਫੋਨ ਨੰਬਰ ਆ ਜਾਂਦਾ ਸੀ ਪੇਜ਼ਰ ਤੇ।
ਬਿਲਕੁਲ ਜੀ।
ਤੇ ਫਿਰ ਇਹ ਪੇਜ਼ਰ ਦੇ ਇੱਕੋ ਹੀ ਪੇਜ਼ਰ ਹੈ, ਹੋਰ ਵੀ ਪੇਜ਼ਰ ਰੱਖੇ ਇਹੋ ਜਿਹੇ ਸੰਭਾਲ ਕੇ?
ਨਹੀਂ, ਇੱਕੋ ਹੀ ਮੈਨੂੰ ਲਾਸਟ ਤੇ ਮਿਲਿਆ ਜੀ ਇਹ, ਕਿਉਂਕਿ ਬਿਲਕੁਲ ਬਿਲਕੁਲ
ਹੋਰ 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 ਕਲੈਕਸ਼ਨ। ਇਹ ਇੱਕ ਟੈਲੀਫੋਨ ਹੈ, ਇਹ ਰੇਲਵੇ ਦਾ ਟੈਲੀਫੋਨ ਹੈ ਜੀ।
ਇਹ ਰੇਲਵੇ ਦਾ ਜੀ। ਰੇਲਵੇ ਦੇ ਜੀ ਗਾਰਡ ਕੋਲੇ ਹੁੰਦੇ ਸੀਗੇ।
ਹੂੰ
ਉਹਨਾਂ ਨੇ ਜਿੱਥੇ ਵੀ ਕਿਤੇ ਟ੍ਰੇਨ ਰੁਕ ਜਾਣੀ, ਹੁਣ ਤਾਂ ਵਾਇਰਲੈਸ ਸੈੱਟ ਆ ਗਏ ਉਹਨਾਂ ਕੋਲੇ, ਵਾਕੀ ਟਾਕੀ ਆ ਗਏ, ਦੱਸ ਦਿੰਦੇ ਨੇ।
ਹੂੰ
ਪਹਿਲਾਂ ਉੱਥੋਂ ਇੱਥੋਂ ਤਾਰਾਂ ਕਨੈਕਟ ਕਰਦੇ ਸੀ, ਇਹਦੇ ਵਿੱਚ ਸੈੱਲ ਪੈਂਦੇ ਸੀ, ਡਾਇਰੈਕਟ ਖੰਭੇ ਤੋਂ ਜੁਆਇੰਟ ਲਾ ਕੇ ਤੇ ਇਹਨਾਂ ਨੇ ਗੱਲ ਕਰ ਲੈਣੀ ਨੇੜੇ ਦੇ ਸਟੇਸ਼ਨ ਤੇ।
ਹੂੰ Indian telephone industry limited Bangalore. ਇਹਦੇ ਵਿੱਚ ਸੈੱਲ ਪੈਂਦੇ ਆ, ਹੈ ਜੀ?
ਇਹ 'ਚ ਸੈੱਲ ਪੈਂਦੇ ਜੀ ਦੋ।
ਅੱਛਾ ਜੀ, ਅੱਛਾ, ਇਹ ਸੈੱਲ ਪੈਂਦੇ ਸੀ ਇਹਦੇ। ਇਹ ਕਿੰਨੇ ਕੁ ਸਾਲ ਪੁਰਾਣਾ ਹੋਣਾ?
ਇਹ ਹੋਏਗਾ ਜੀ ਜਦੋਂ ਦੇ ਹੁਣ ਆਪਣੇ ਕੋਲੇ ਵਾਕੀ ਟਾਕੀ ਨਹੀਂ ਸੀਗੇ
ਹਾਂ ਹਾਂ।
ਸਟੇਸ਼ਨ ਮਾਸਟਰ ਗਾਰਡ ਕੋਲੇ, ਉਦੋਂ ਦੇ ਆ ਜੀ। ਇਹ ਵਾਕਮੈਨ ਆ ਜੀ।
ਅਸੀਂ ਤੁਰੇ
ਹਾਂ, ਵਾਕਮੈਨ ਆਪਾਂ ਨਾਲ ਰੱਖਦੇ ਸੀ।
ਫਿਰਦੇ ਸੀ, ਗਾਣੇ ਸੁਣਨੇ ਆ। ਇਹਦੇ ਵਿੱਚ ਕੈਸਟ ਪੈ ਜਾਂਦੀ ਸੀਗੀ ਜੀ।
ਹਾਂ ਹਾਂ ਹਾਂ
ਇੱਥੇ ਕੈਸਟ ਪੈਣੀ, ਦੋ ਸੈੱਲ ਪੈਣੇ, ਅਸੀਂ ਕੰਨਾਂ ਨੂੰ ਹੈੱਡਫੋਨ ਲਾਉਣਾ ਤੇ ਸੁਣਦੇ ਜਾਣਾ।
ਵਾਕਮੈਨ ਜੇਬੇ ਪਾ ਲੈਣਾ।
ਉਸ ਤੋਂ ਬਾਅਦ ਸਾਡਾ ਦਿਲ ਕਰਿਆ ਵੀ ਅਸੀਂ ਰੇਡੀਓ ਵੀ ਸੁਣੀਏ। ਇਹਦੇ ਵਿੱਚ FM ਤੇ AM ਦੋ ਬੈਂਡ ਦਾ ਰੇਡੀਓ ਆ ਗਿਆ।
ਹੁਣ ਇਹਦੀ ਜਗ੍ਹਾ ਮੋਬਾਈਲ ਨੇ ਲੈ ਲਈ, ਮੋਬਾਈਲ ਜੇਬੇ ਪਾਓ ਤੇ।
ਇਹਦੀ ਜਗ੍ਹਾ ਤੇ ਫਿਰ ਆ ਗਿਆ CD player ਜੀ।
ਹਾਂ ਹਾਂ
ਫਿਰ ਚਿੱਪ ਆ ਗਈ, ਮੋਬਾਈਲ ਆ ਗਏ, ਬਹੁਤ ਕੁਝ ਚੇਂਜ ਹੋ ਗਿਆ ਜੀ।
ਅੱਛਾ, ਇਹਦੇ ਵਿੱਚ ਉਹ ਸੀਡੀ ਪੈ ਜਾਂਦੀ ਸੀ।
CD ਪੈ ਜਾਂਦੀ ਹੈ ਜੀ।
ਹਾਂ, ਇਹ ਵੀ ਪਾਕਟ ਗੈਜਟ ਸੀ ਉਸ ਵੇਲੇ।
ਬਿਲਕੁਲ ਜੀ।
ਇਹ ਕੈਸਟਾਂ ਰੱਖੀ ਸੀ VCR ਦੀਆਂ, ਸਨਮ ਬੇਵਫਾ, ਸ਼ੋਲਾ ਔਰ ਸ਼ਬਨਮ।
ਇਹ VCR ਦੀਆਂ
ਮੇਰੇ ਖਿਆਲ ਨਾਲ ਉੱਪਰ VCR ਵੀ ਪਏ ਨੇ। ਕਿੰਨੇ VCR ਇਕੱਠੇ ਕੀਤੇ ਸੀ?
ਤਿੰਨ ਤੇ ਇੱਕ ਚਾਰ ਨੇ ਜੀ।
ਅੱਛਾ,
ਦੋ CD player ਰੱਖੇ ਨੇ ਜੀ।
ਹਾਂ
ਇਹਨਾਂ ਦਾ ਵੀ ਦੌਰ ਖਤਮ ਹੋ ਗਿਆ, VCR ਦੇ ਵੀ ਚਲਾ ਗਿਆ।
ਹਾਂ ਹਾਂ।
ਲੇਕਿਨ
ਇਹ ਟੀਵੀ ਜਿਹੜਾ ਹੈ, ਹੁਣ ਤਾਂ LCD ਆ ਗਈ। ਇਹ ਟੀਵੀ ਤੋਂ ਪਹਿਲੇ ਵੀ ਇੱਕ ਟੀਵੀ ਹੁੰਦਾ ਸੀ, ਦਰਵਾਜ਼ੇ ਬੰਦ ਹੁੰਦੇ ਸੀ ਲੱਕੜ ਦੇ।
ਸ਼ਟਰ ਵਾਲਾ ਟੀਵੀ ਸੀਗਾ ਜੀ।
ਹਾਂ,
ਉਸ ਤੋਂ ਪਹਿਲਾਂ ਟਿਊਬ ਸੀਗਾ, ਟਿਊਬਾਂ ਵਾਲਾ ਚੱਲਦਾ ਸੀ।
ਉਹ ਮਿਸ ਹੈ ਇੱਥੇ, ਬਾਕੀ ਸਾਰਾ ਕੁਝ ਤੁਹਾਡੇ ਕੋਲ।
ਹਾਂਜੀ, ਤੇ ਉਸ ਤੋਂ ਬਾਅਦ ਸ਼ਟਰ ਵਾਲਾ ਟੀਵੀ ਆ ਗਿਆ।
ਹਾਂ ਹਾਂ
ਇਹ ਹੈਗਾ ਇਲੈਕਟ੍ਰੋਨਿਕ ਹੈ ਜੀ ਤੇ 12 ਚੈਨਲ ਆ ਇਹਦੇ, ਬਲੈਕ ਐਂਡ ਵਾਈਟ ਹੈ।
ਹਾਂ।
ਕੁੰਦਨ ਕੰਪਨੀ ਹੁਣ ਤਾਂ ਬੰਦ ਹੋ ਚੁੱਕੀ ਆ ਉਹਨਾਂ ਦਾ ਜੀ।
ਕਿੰਨੇ ਸਾਲ ਲੱਗ ਗਏ ਤੁਹਾਨੂੰ ਇਹ ਸਾਰੀ ਕਲੈਕਸ਼ਨ ਇਕੱਠੀ ਕਰਨ ਨੂੰ, ਇਹ ਸਾਰੇ ਗੈਜਟ ਇਕੱਠੇ ਕਰਨ ਨੂੰ?
ਅਪਰੋਕਸੀਮੇਟ 15 ਸਾਲ,
15 ਸਾਲ।
15 ਤੋਂ ਜ਼ਿਆਦਾ ਹੋ ਗਏ ਹੋਣੇ ਆ, ਕਿਉਂਕਿ ਜਦੋਂ ਦਾ ਮੈਂ ਲੁਧਿਆਣੇ ਆਇਆ, ਮੈਂ 90 ਦੇ ਵਿੱਚ ਆਇਆ ਸੀ, ਉਦੋਂ ਇਹ ਸਭ ਤੋਂ ਪਹਿਲਾਂ ਮੈਂ ਰੇਡੀਓ ਨਾਲ ਲੈ ਕੇ ਆਇਆ ਸੀ ਨੈਸ਼ਨਲ ਇਕੋ ਦਾ, ਮੇਰੇ ਗ੍ਰੈਂਡਫਾਦਰ ਦਾ ਸੀ।
ਅੱਛਾ, ਇਹ ਪੁਰਾਣੇ ਤੁਸੀਂ ਸਟੋਵ ਵੀ ਰੱਖੇ ਨੇ, ਮੈਂ ਦੇਖ ਰਿਹਾ। ਹੁਣ ਤਾਂ ਗੈਸ ਆ ਗਏ, ਗੈਸ ਸਿਲੰਡਰ ਆ ਗਏ। ਇਹ ਪੁਰਾਣਾ ਸਟੋਵ ਮੇਰੇ ਖਿਆਲ ਨਾਲ ਇਹ ਤਾਂ ਜਦੋਂ ਅਸੀਂ ਵੀ ਬਚਪਨ ਦੇ ਵਿੱਚ ਦੇਖਿਆ, ਜਦੋਂ ਰੋਟੀਆਂ ਪੱਕਦੀਆਂ ਸੀ ਸਟੋਵ ਦੇ ਉੱਤੇ।
ਅਜੰਤਾ ਦਾ ਜੀ ਇਹ ਪਿੱਤਲ ਦਾ ਸਟੋਵ ਆ, ਇਹ ਪ੍ਰੈਸ਼ਰ ਸਟੋਵ ਆ।
ਹਾਂ ਹਾਂ ਹਾਂ,
ਗਰਮ ਇਹਦੇ 'ਚ ਮਿੱਟੀ ਦਾ ਤੇਲ ਪਾਉਣਾ, ਇੱਥੋਂ ਇਹਦੇ 'ਚ ਹਵਾ ਭਰ ਦੇਣੀ, ਇੱਥੋਂ ਪਹਿਲਾਂ ਫਲੇਮ ਲਾਉਣਾ, ਇਹਨੇ ਗਰਮ ਹੋ ਜਾਣਾ, ਉਦੋਂ ਗਰਮ ਹੋ ਕੇ ਕੈਰੋਸੀਨ ਤੋਂ ਗੈਸ ਬਣਨੀ, ਫੇਰ ਚੱਲਣਾ।
ਇਹਨੂੰ ਪੰਪ ਮਾਰਨਾ। ਹਾਂ, ਫਿਰ ਉਸ ਤੋਂ ਬਾਅਦ ਪਿੰਨ ਦੇ ਨਾਲ, ਹਨਾ? ਹਾਂ,
ਅਗਰ ਬੰਦ ਹੋ ਜਾਂਦਾ ਸੀ ਤੇ ਅਸੀਂ ਪਿੰਨ ਮਾਰ ਕੇ ਇਹਨੂੰ ਸਾਫ਼ ਕਰ ਦਿੰਦੇ, ਫਲੇਮ ਇਹਦਾ ਸਹੀ ਕਰ ਦਿੰਦੇ।
ਉਹ ਦੂਸਰਾ ਸਟੋਪ ਉਹ।
ਫੇਰ ਅਸੀਂ ਚਾਹੁੰਦੇ ਸੀ ਵੀ ਇਹ ਆਵਾਜ਼ ਨਾ ਕਰੇ, ਫੇਰ ਉਹ ਬੱਤੀਆਂ ਵਾਲਾ ਸਟੋਵ ਆ ਗਿਆ ਜੀ।
ਹਾਂ
ਉਹ ਗੈਸ ਵਾਂਗੂ ਚੱਲਦਾ ਬਿਲਕੁਲ, ਲੇਕਿਨ ਤੇਲ ਦੀ ਕੰਜੰਪਸ਼ਨ ਜਿਹੜੀ ਆ ਕੈਰੋਸੀਨ ਦੀ ਜ਼ਿਆਦਾ ਹੋ ਰਹੀ।
ਹਾਂ ਹਾਂ ਹਾਂ। ਫਿਰ ਤੁਸੀਂ ਲਾਲਟਨ ਵੀ ਰੱਖਿਆ ਹੋਇਆ ਨਾਲ ਹੈ? ਜਦੋਂ ਲਾਈਟ ਚਲੀ ਜਾਂਦੀ ਸੀ, ਹੁਣ ਇਨਵਰਟਰ ਆ ਗਏ, ਪਹਿਲੇ ਲਾਲਟਨ ਹੁੰਦੇ ਸੀ ਇਦਾਂ ਦੇ।
ਅਸੀਂ ਇਹਨਾਂ ਦੇ ਨਾਲ ਹੀ ਪੜ੍ਹੇ ਹਾਂ ਜੀ।
ਹਾਂ, ਸਹੀ।
ਲੈਂਪ ਹੁੰਦਾ ਸੀ ਕਿਸੇ ਦੇ, ਵਧੀਆ ਘਰ ਹੋਣਾ, ਲੈਂਪ ਹੋਣਾ, ਲਾਲਟਣ ਹੋਣੀ, ਸ਼ਾਮ ਨੂੰ ਇਹਨੂੰ ਸਾਫ਼ ਕਰਨੀ ਚਿਮਨੀ ਇਹਦੀ, ਤੇਲ ਪਾ ਕੇ ਇਹਨੂੰ ਸਾਫ਼ ਕਰਕੇ ਰੱਖਣਾ।
ਔਰ ਇਸ ਬੱਤੀ ਦੇ ਥੱਲੇ ਸਾਰਾ ਪਰਿਵਾਰ ਸੌਂਦਾ ਵੀ ਸੀ।
ਬਿਲਕੁਲ ਜੀ, ਬਿਲਕੁਲ।
ਹੁਣ ਇਨਵਰਟਰ ਆ ਗਏ ਆ, ਵੱਖ-ਵੱਖ ਕਮਰਿਆਂ 'ਚ ਲਾਈਟਾਂ ਚੱਲ ਜਾਂਦੀਆਂ।
ਹੁਣ ਸਰ ਇਹਦੀ ਲਾਈਟ ਹੀ ਸਾਨੂੰ ਜ਼ਿਆਦਾ ਲੱਗਦੀ ਸੀ, ਹੁਣ ਸਾਨੂੰ ਬੱਲਬ ਵੱਡੇ ਵੱਡੇ ਜਗਾ ਕੇ, ਬੱਲਬ ਵੱਡੇ ਵੱਡੇ ਜਗਾ ਕੇ ਵੀ ਸਾਨੂੰ ਹਨੇਰਾ ਲੱਗਦਾ।
ਹੂੰ ਹੂੰ ਮੈਂ ਕਿਹੜਾ ਉਹ ਦੇਖ ਰਿਹਾ ਰਿਕਾਰਡ, ਇਹ ਉਸ ਵੇਲੇ Folk Song of the Punjab volume 5, ਔਰ ਇਦਾਂ ਦੇ ਰਿਕਾਰਡ ਆਉਂਦੇ ਸੀ ਉਸ ਵੇਲੇ ਹੈ।
ਬਿਲਕੁਲ।
ਸੋ ਪੂਰੀ ਤਰ੍ਹਾਂ ਇੱਕ ਮੇਰੀ ਅੱਖ ਕਾਸ਼ਨੀ, ਇਹ ਇਦਾਂ ਦੇ ਇੱਥੇ ਗਾਣਿਆਂ ਦੀ ਡਿਟੇਲ ਲਿਖੀ ਹੈ। ਔਰ ਜਿਵੇਂ ਇਹ ਰਿਕਾਰਡ ਬੰਦ ਹੋਇਆ, ਉਸ ਵੇਲੇ ਟੇਪ ਰਿਕਾਰਡ ਆ ਗਈ। ਟੇਪ ਦੀ ਜਦੋਂ ਡੱਬੀ ਦੇ ਪਿੱਛੇ ਵੀ ਗਾਣੇ ਲਿਖੇ ਹੁੰਦੇ ਸੀ, ਪੂਰੀ ਸਿਲਸਿਲਾ ਉਦਾਂ ਹੀ ਚੱਲਦਾ ਰਿਹਾ। ਪਰ ਜਿਸ ਤਰ੍ਹਾਂ ਦੇ ਨਾਲ ਪੁਰਾਣੇ ਜ਼ਮਾਨੇ ਦੇ ਵਿੱਚ ਜਿਵੇਂ ਜਿਵੇਂ ਚਾਹੇ ਰਿਕਾਰਡ ਤੋਂ ਬਾਅਦ ਟੇਪ ਰਿਕਾਰਡ, ਟੇਪ ਰਿਕਾਰਡ ਤੋਂ ਬਾਅਦ VCR, VCR ਤੋਂ ਬਾਅਦ ਚੇਂਜ ਹੁੰਦਾ ਗਿਆ ਜ਼ਮਾਨਾ ਪੂਰੀ ਤਰ੍ਹਾਂ।
ਇਹ ਹੈਗੇ EP record ਕਹਿੰਦੇ ਇਹਨੂੰ, ਛੋਟੇ ਆ ਇਹ। ਇਹ ਥੋੜਾ ਟਾਈਮ ਚੱਲਦੇ, ਦੋ ਦੋ ਗਾਣੇ ਹੁੰਦੇ ਸੀ। ਇਹਦੇ ਵਿੱਚ ਪੰਜ ਜਾਂ ਛੇ ਗਾਣੇ ਹੁੰਦੇ ਸੀਗੇ।
ਇਹਦੇ ਵਿੱਚ 5 ਤੇ 6 ਦੇ ਇਹਦੇ ਵਿੱਚ ਕਿੰਨੇ ਹੁੰਦੇ ਸੀ?
ਇਹਦੇ ਵਿੱਚ ਸਿਰਫ ਦੋ ਇੱਕ ਸਾਈਡ ਤੇ, ਦੋ ਇੱਕ ਸਾਈਡ ਤੇ। ਇਹਦੇ ਵਿੱਚ ਸਿੰਗਲ ਸੀ Song, ਇੱਕ ਪਾਸੇ ਇੱਕੋ ਹੀ ਗਾਣਾ ਹੁੰਦਾ ਸੀ। ਇਹਦੀ ਸਪੀਡ ਦਾ ਫਰਕ ਸੀਗਾ, ਇਹਦੇ RPM ਜ਼ਿਆਦਾ ਸੀ, 78 ਤੇ ਚੱਲਦਾ ਸੀ, ਇਹ 48 ਤੇ ਚੱਲਦੇ ਆ, ਇਹ 33 ਤੇ ਚੱਲਦੇ ਆ।
ਟੇਪ ਰਿਕਾਰਡ ਦੀ ਜਿਵੇਂ ਉਹਦੇ ਵਿੱਚ ਨਾ ਟੇਪ ਜਿਹੜੀ ਉਹ ਮੈਨੂੰ ਤੁਸੀਂ ਉਹਦੇ ਚ ਪਾਈ ਹੈ, ਉਹ ਟੇਪ ਦੇ ਵਿੱਚ ਜਿਵੇਂ ਮੈਂ ਕਿਹਾ ਵੀ ਜਦੋਂ ਟੁੱਟ ਜਾਂਦੀ ਸੀ ਤੇ ਨਹੀਂ ਪਤਾ, ਇਹਦੇ ਵਿੱਚ ਇਹ ਲਕੀਰ ਦੇ ਉੱਤੇ ਚੱਲਦਾ ਸੀ ਗਾਣਾ ਹੈ।
ਲਕੀਰ ਦੇ ਉੱਤੇ ਇਹਦੇ ਵਿੱਚ ਵਾਈਬ੍ਰੇਸ਼ਨ ਆ ਜੀ। ਜਿੱਦਾਂ ਇਹਦੇ ਤੋਂ ਨੀਡਲ ਜਿਹੜੀ ਆ ਮੂਵ ਕਰਦੀ ਆ, ਨੀਡਲ ਸਾਡੀ ਵਾਈਬ੍ਰੇਟ ਕਰਦੀ ਆ, ਉਹਦੇ ਨਾਲ ਸਾਊਂਡ ਨਿਕਲਦੀ ਆ, ਉਹਨੂੰ ਅਸੀਂ ਐਂਪਲੀਫਾਈ ਕਰਕੇ ਸਪੀਕਰ ਤੱਕ ਲੈ ਜਾਂਦੇ ਆ।
ਇਹ ਜਿਹੜਾ ਰਿਕਾਰਡ ਹੈ, ਇਹ ਕਿੰਨੇ ਗਾਣੇ ਨੇ ਇਹਦੇ ਵਿੱਚ?
ਇਹਦੇ ਵਿੱਚ 1, 2, 3, 4, 5।
ਇਹ ਜਿਹੜੀਆਂ ਲਕੀਰਾਂ ਨੇ, 1, 2, 3, 4, 5, 6, ਹਾਂ।
ਇੱਕ ਸਾਈਡ ਤੇ 6 ਆ।
ਮੇਰਾ ਇਹੀ ਹੈ ਕਿ ਤੁਸੀਂ ਮੈਸੇਜ ਕੀ ਦੋਗੇ?
ਮੈਸੇਜ ਇਹੀ ਹੈ ਵੀ ਨਸ਼ਿਆਂ ਤੋਂ ਦੂਰ ਰਹੋ, ਬੱਚਿਆਂ ਨੂੰ ਕੰਮਕਾਰ ਦੇ ਵਿੱਚ ਲੱਗੇ ਰਹੋ, ਆਪਣਾ ਮਨ ਜਿਹੜਾ ਭਟਕਦਾ ਨਹੀਂ ਹੈ ਜੇ ਅਸੀਂ ਕੰਮਕਾਰ ਦੇ ਵਿੱਚ ਰਹੇ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ। ਜੇ ਅਸੀਂ ਵਿਹਲੇ ਰਹਾਂਗੇ ਤਾਂ ਸਾਡੇ ਦਿਮਾਗ 'ਚ ਕੋਈ ਪੁੱਠਾ ਫੁਰਨਾ ਆਏਗਾ, ਕੋਈ ਸ਼ਰਾਰਤ ਕਰਾਂਗੇ, ਕੋਈ ਨਸ਼ਾ ਕਰਾਂਗੇ। ਇਸ ਕਰਕੇ ਆਪਣਾ ਆਪ ਕੰਮ ਦੇ ਵਿੱਚ ਲੱਗੇ ਰਹੋ, ਬਿਜੀ ਰੱਖੋ ਆਪਣੇ ਆਪ।
ਮੈਂ ਹੋਰ ਵੀ ਅਜਿਹੀਆਂ ਸਪੈਸ਼ਲ ਖਬਰਾਂ, ਪੋਜ਼ਿਟਿਵ ਖਬਰਾਂ ਤੁਹਾਡੇ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.